ओहो, के हो? ला यार, शिट। ल, देख्दा देख्दै एक्सिडेन्ट भयो। Oh my God यार।
ਤੇ ਇੱਕ ਬੇਹੱਦ ਭਿਆਨਕ ਹਵਾਈ ਹਾਦਸਾ ਵਾਪਰਿਆ ਹੈ, ਜਿਸ ਵਿੱਚ ਕਿ ਹੁਣ ਤੱਕ ਅਠਾਰਾਂ ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਜੀ ਹਾਂ, ਨੇਪਾਲ ਦੇ ਕਾਠਮਾਂਡੂ 'ਚ ਇੱਕ ਯਾਤਰੀ ਜਹਾਜ਼ ਅਚਾਨਕ ਕ੍ਰੈਸ਼ ਹੋ ਗਿਆ, ਜਿਸ ਦੀਆਂ ਕਿ ਕੁਝ LIVE ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜਦੋਂ ਇਹ ਯਾਤਰੀ ਜਹਾਜ਼ ਟੇਕ ਆਫ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਇਸ ਦੌਰਾਨ ਇਹ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ। ਹਵਾਈ ਅੱਡੇ ਤੇ ਖੜੇ ਲੋਕਾਂ ਵੱਲੋਂ ਇਸ ਪੂਰੇ ਘਟਨਾਕ੍ਰਮ ਦੀਆਂ ਵੀਡੀਓਜ਼ ਬਣਾਈਆਂ ਗਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜਹਾਜ਼ ਪਹਿਲਾਂ ਉੱਡਣ ਦੀ ਕੋਸ਼ਿਸ਼ ਕਰਦਾ ਹੈ ਅਤੇ ਫਿਰ ਅਚਾਨਕ ਆਪਣਾ ਬੈਲੈਂਸ ਗਵਾ ਬੈਠਦਾ ਹੈ। ਇਸ ਦੌਰਾਨ ਅਚਾਨਕ ਇਹ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ ਅਤੇ ਭਿਆਨਕ ਅੱਗ ਨਾਲ ਇਸ ਵਿੱਚ ਵੱਡਾ ਧਮਾਕਾ ਹੁੰਦਾ ਹੈ।
ओहो, के हो? ला यार, शिट। ल, देख्दा देख्दै एक्सिडेन्ट भयो। Oh my God यार।
पड्क्यो सबै, अब यहाँ सबै पड्क्यो। अब पोखरामा भर्खरै प्लेन क्र्यास भयो है।
ਦਰਅਸਲ ਨੇਪਾਲ ਦੇ ਕਾਠਮਾਂਡੂ 'ਚ ਬਣੇ ਤ੍ਰਿਭੁਵਨ ਇੰਟਰਨੈਸ਼ਨਲ ਏਅਰਪੋਰਟ ਤੋਂ ਇਸ ਸੂਰਿਆ ਏਅਰਲਾਈਨ ਏਅਰਕ੍ਰਾਫਟ ਨੇ ਤਕਰੀਬਨ ਗਿਆਰਾਂ ਵਜੇ ਉਡਾਨ ਭਰੀ ਸੀ, ਪਰ ਉਡਾਨ ਭਰਨ ਦੌਰਾਨ ਹੀ ਇਹ ਅਚਾਨਕ ਕ੍ਰੈਸ਼ ਹੋ ਗਿਆ। ਇਸ ਵਿੱਚ ਕਿੰਨੇ ਯਾਤਰੀ ਸਵਾਰ ਸੀ, ਹਾਲਾਂਕਿ ਇਸ ਬਾਰੇ ਕੋਈ ਵੀ ਸੂਚਨਾ ਨਹੀਂ ਮਿਲ ਸਕੀ ਹੈ, ਪਰ ਹੁਣ ਤੱਕ ਅਠਾਰਾਂ ਲੋਕਾਂ ਦੀ ਮੌਤ ਦੀ ਪੁਸ਼ਟੀ ਇਸ ਪੂਰੇ ਹਾਦਸੇ ਦੌਰਾਨ ਕੀਤੀ ਗਈ ਹੈ। ਉਧਰ ਇਸ ਹਾਦਸੇ ਦੌਰਾਨ ਇਸ ਜਹਾਜ਼ ਨੂੰ ਚਲਾ ਰਿਹਾ ਪਾਇਲਟ ਬਾਲ-ਬਾਲ ਬਚ ਗਿਆ, ਜਿਸ ਨੂੰ ਕਿ ਹੁਣ ਕਾਠਮਾਂਡੂ ਮੈਡੀਕਲ ਕਾਲਜ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਡਾਕਟਰਾਂ ਮੁਤਾਬਕ ਪਾਇਲਟ ਦੇ ਅੱਖਾਂ ਅਤੇ ਹੋਰ ਸਰੀਰਕ ਅੰਗਾਂ ਤੇ ਸੱਟਾਂ ਲੱਗੀਆਂ ਨੇ, ਪਰ ਉਹ ਫਿਲਹਾਲ ਖਤਰੇ ਤੋਂ ਬਾਹਰ ਹੈ। ਤਾਂ ਗਿਆਰਾਂ ਵਜੇ ਇਸ ਪਲੇਨ ਨੇ ਉਡਾਨ ਭਰੀ ਸੀ ਅਤੇ ਅਚਾਨਕ ਰਨਵੇ ਤੋਂ ਸਲਿੱਪ ਹੋਣ ਕਾਰਨ ਇਸ ਦਾ ਬੈਲੈਂਸ ਵਿਗੜ ਗਿਆ ਅਤੇ ਇਹ ਹਾਦਸਾਗ੍ਰਸਤ ਹੋ ਗਿਆ। ਇਸ ਦੌਰਾਨ ਅਠਾਰਾਂ ਲੋਕਾਂ ਦੀ ਮੌਤ ਹੋਈ ਹੈ। ਉਧਰ ਤਸਵੀਰਾਂ ਬੇਹੱਦ ਭਿਆਨਕ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਜਦੋਂ ਇਹ ਪਲੇਨ ਉਡਾਨ ਭਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਆਪਣਾ ਬੈਲੈਂਸ ਗਵਾ ਬੈਠਦਾ ਹੈ ਅਤੇ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਫਿਲਹਾਲ ਫੌਜ ਅਤੇ ਦੂਜੇ ਅਧਿਕਾਰੀਆਂ ਵੱਲੋਂ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ। Bureau report, Central Punjab T V.